ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪੰਜ ਗਾਵਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਵਾਹਿਗੁਰੂ ਜੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਆਪਣਾ ਉੱਤਮ ਸਿੰਘ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੇਖ ਮਾਲ ਉਦਣ ਵਾਲਾ ਫਿਰ?
ਵੇਖਿਆ ਜੇ ਵੀਰ ਜੀ ਉੱਦਣ ਦਾ ਮਾਲ ਤੇ ਬਾਅਦ ਚ ਮਾਲ ਤੇ ਆਇਆ, ਚਲੋ ਵੀ ਆਈ ਚਲਾਈ ਇਦਾਂ ਚੱਲਦੀ ਰਹਿੰਦੀ ਆ।
ਠੀਕ ਹੈ। ਅੱਛਾ।
ਮਾਲ ਤੁਹਾਨੂੰ ਪਤਾ ਚੌਵੀ ਘੰਟੇ ਹਾਜ਼ਰ ਹੁੰਦਾ, ਜਦੋਂ ਮਰਜ਼ੀ ਕੋਈ ਵੀਰ ਭੈਣ ਭਰਾ ਆਏ, ਫੋਨ ਨੰਬਰ ਲਾਏ, ਉਸ ਤਰ੍ਹਾਂ ਮਿਲੇਗਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਕਿੰਨੀਆਂ ਗਾਵਾਂ ਫਿਰ?
ਅੱਜ ਆਪਣੇ ਕੋਲ ਪੰਜ ਜੇ, ਤਿੰਨ ਗੱਭਣਾਂ ਜੇ ਤੇ ਦੋ ਸੂਈਆਂ ਜੇ।
ਅੱਛਾ। ਅੱਛਾ, ਠੀਕ ਹੈ।
ਹਾਂ ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਤੋਂ। ਅੱਜ ਚੰਗੇ ਹਾਰ ਸ਼ਿੰਗਾਰ ਕੀਤੇ ਜੀ ਇਹਨਾਂ ਦੇ।
ਵੀਰ ਜੀ ਤੁਹਾਨੂੰ ਪਤਾ ਹੀ ਜਦੋਂ ਹਾਰ ਹੀ ਹਾਰ ਸ਼ਿੰਗਾਰ ਕਰਨ ਵਾਲੀਆਂ ਤੇ ਫਿਰ ਕਰਨੇ ਪੈਣੇ ਅੱਜ, ਕਿਉਂਕਿ ਅੱਜ ਨਗੀਨੇ ਹੀ ਨੇ।
ਹਾਂਜੀ। ਅੱਛਾ,
ਜਿਹੜੀ ਚੰਗੀ ਚੀਜ਼ ਆ ਤੇ ਤੁਹਾਨੂੰ ਪਤਾ ਪੈਸੇ ਤੇ ਲੱਗਦੇ ਆ, ਪਰ ਹੈ ਗਰੰਟੀਦਾਰ ਤੇ ਦੁੱਧ ਕੱਢਣ ਵਾਲੀਆਂ ਵਹਿੜਾਂ ਸਾਰੀਆਂ ਆਪਣੇ ਕੋਲ ਟੌਪ ਤੋਂ ਟੌਪ ਨੇ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਆਹ ਗੱਭਣ ਆ ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਮੱਝਾਂ ਵਾਲਾ ਥਣ ਲੱਗਾ। ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਦੂਜਾ ਸੂਆ ਜੇ, ਮੂੰਹ ਪੁੱਟ ਕੇ ਖੋਨੇ, ਕੰਨੀਆਂ ਬਰਾਬਰ ਕਰਨ ਡਈ ਦੰਦਾਂ ਦੀਆਂ, ਤੇ ਦੁੱਧ ਅੱਬਲ ਤੇ ਵੱਧ ਭਰੇਗੀ, ਘੱਟੋ ਘੱਟ ਪੰਜੀ ਲੀਟਰ ਦੁੱਧ ਕੱਢੇਗੀ ਇਹ।
ਅੱਛਾ। ਅੱਛਾ,
ਚੌਵੀ ਪੰਜੀ ਲੀਟਰ ਦੁੱਧ ਨੇ ਪਹਿਲੇ ਸੂਏ ਵੀ ਕੱਢਿਆ, ਹਰ ਕੀ ਸੋ ਉਮੀਦ ਹੈ ਵੀ ਵੱਧ ਭਰੇਗੀ ਦੁੱਧ, ਕਿਉਂਕਿ ਥਾਂ ਥੋਂ ਚੰਗਾ ਲੱਗਾ, ਦੁੱਧ ਲੱਗਾ।
ਤੋਰੋ ਫਿਰ ਇੱਕ ਵਾਰੀ।
ਵੱਡੀ ਵਹਿੜ ਹੈ, ਛੋਟੀ ਨਹੀਂ ਗੀ। ਕਾਈ ਵੀ ਲਾ ਕੇ ਖੋਲਨੇ ਇੱਥੇ। ਉਹ ਤੁਹਾਨੂੰ ਵਧਣਾ ਨੀ ਤੇਰਾ
ਬਾਕੀ ਅਜੇ ਤਿਆਰ ਹੋਣੀ ਆ ਥੱਲਿਓਂ, ਰਾਜੀ ਆ ਜਿਹੜੀ ਸਰੀਰੋਂ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹ ਆ ਵੀ ਰੰਗ ਰੂਪ ਦੀ ਕਾਫੀ ਸਾਫ਼ ਹੈ ਦੋਵਾਂ ਪਾਸੇ।
ਇੱਕ ਵਾਰੀ ਫੁਲਕਾਰੀਆਂ ਫਲੂਰੀਆਂ ਲਾ ਕੇ ਚੈੱਕ ਕਰ, ਥੋੜੀ ਗੱਲ ਵੀ ਉਹ ਜਿਹੀ। ਬਾਕੀ ਇਧਰ ਠੰਡੀ ਤੇ ਇਦਾਂ ਹੀ ਬਿਨਾਂ ਸ਼ੱਕ ਗੱਭਣ ਆਏ, ਫਿਰ ਇਦਾਂ ਹੀ ਬਹਿ ਜਾ ਬਿਨਾਂ ਸ਼ੱਕ।
ਠੀਕ ਹੈ ਜੀ।
ਹਾਂ, ਇਹ ਨਹੀਂ ਗੱਲ
ਠੀਕ ਹੈ।
ਆ ਮੂੰਹ ਪੁੱਟ ਕੇ
ਤੇ ਬਾਕੀ ਹੈਗੇ ਵੀ ਕ੍ਰੋਸ ਪੰਚ ਆ,
ਆ ਵੇਖੋ ਜੇ ਕੰਨੀਆਂ ਦੰਦ ਬਰਾਬਰ ਕਰਨ ਦੀ ਹੈ।
ਸਾਈਡ ਵਾਲੇ ਦੰਦ ਜੇ ਪੂਰੇ ਬਰਾਬਰ ਨਹੀਂ ਕੀਤੇ ਇਹਨੇ। ਬਾਕੀ ਗਾੜੀ ਜਿਸ ਤਰ੍ਹਾਂ ਮੌਸਮ ਆਉਣ ਡਿਆ ਵਾ ਤੇ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ ਤੇ ਕੋਈ ਬਹੁਤੀ ਇਹਨੂੰ ਗਰਮੀ ਦੀ ਪਰਵਾਹ ਨਹੀਂ ਹੋਣੀ। ਤੇ ਮੁੱਲ ਫਿਰ ਇਹਦਾ?
ਵੀਰ ਜੀ, ਸਾਰੇ ਵੀਰ ਸਿਆਣੇ ਹੀ ਆ।
ਹਾਂਜੀ
ਮੁੱਲ ਤੁਹਾਨੂੰ ਪਤਾ ਜਿੱਦਾਂ ਵੀ ਵਹਿੜਿਆ ਦਾ ਲੱਖ ਕਰ ਲਓ, ਸਵਾ ਲੱਖ ਕਰ ਲਓ, ਪਰ ਆਪਾਂ ਲੱਖ ਵੀ ਨਹੀਂ, ਸਵਾ ਲੱਖ ਨਹੀਂ ਮੰਗਣਾ, ਨੱਬੇ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਨੱਬੇ ਦੀ ਨਾ ਦਈਏ ਫਿਰ।
ਵਹਿੜ ਵੱਡੀ ਜੇ, ਦੁੱਧ ਤੀਹ ਲੀਟਰ ਲਾ ਕੇ ਜਾਏਗੀ ਵੀਰ ਜੀ।
ਸੂਈ ਦਾ ਮੁੱਲ ਜੇ ਨੱਬੇ, ਸੂਈ ਦਾ ਮੁੱਲ ਜੇ, ਗੱਬਨ ਦਾ ਮੁੱਲ ਕਰੀਏ।
ਹਾਂਜੀ ਹਾਂਜੀ। ਮੁੱਲ ਤੇ ਮੈਂ ਕਹਿੰਦਾ ਸੋਏ ਦਾ ਵੱਧ ਆ ਹੁਣ ਵੀ, ਪਰ ਚਲੋ ਹੋਰ ਛੱਡ ਦੇ ਨੇ ਦੋ ਹਜ਼ਾਰ, ਪੰਜ ਹੀ ਛੱਡ ਦਾਂਗੇ, ਪਚਾਸੀ ਦੇ ਦਾਂਗੇ ਜੀ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਕਿਆ ਕੀ ਕਿਸੇ
ਠੀਕ ਹੈ ਜੀ, ਵੇਖ ਲਓ, ਕਰ ਦਿਓ ਟ੍ਰਾਂਜੈਕਸ਼ਨ ਜੋਗੇ ਛੱਡ ਦੋ।
ਤਿੰਨ ਹਜ਼ਾਰ ਹੀ ਹੋਰ ਛੋਟ ਦਿੰਦੇ ਆ, ਬਿਆਸੀ ਹਜ਼ਾਰ ਦੀ ਦੇ ਦਾਂਗੇ ਦੁੱਧ ਤੇ।
ਬਿਆਸੀ ਹਜ਼ਾਰ ਦੀ।
ਵਹਿੜ ਵੱਡੀ ਆ, ਕੋਈ ਵੀਰ ਗਰੰਟੀ ਵਾਲੀ ਵਹਿੜ ਆ, ਕੋਈ ਇਹ ਨਹੀਂ ਵੀ ਆਪਾਂ ਦੀ।
ਇੱਕ ਵਾਰੀ ਫੇਰ ਤੋੜ ਕੇ ਦਿਖਾ ਦੀ ਇਹਨੂੰ ਚੰਗੀ ਤਰ੍ਹਾਂ, ਅੱਗੇ ਥੋੜਾ ਡਰ ਜਿਹੀ ਗਈ ਸੀ।
ਹਾਂਜੀ ਹਾਂਜੀ। ਬਰੀਡ ਵਾਲੀ ਵੱਛੀ, ਉਹ ਕੁੱਤੇ ਨੂੰ ਖੋਲਣਾ, ਉਹਦੇ ਕੋਲ ਡਰਦੀ ਹੈ। ਕੈਮਰਾ ਬੰਦ ਕਰ।
ਆਹ ਦੇਖ ਸਕਦੇ, ਸੋਹਣੇ ਰੰਗ ਰੂਪ ਦੀ ਆ। ਲੈ ਜਾਓ,
ਆਇਆ
ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ।
ਵੱਛੀ ਵਹਿੜ
ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਇਹ ਤਿਆਰ ਹੋਣੀ ਆ, ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਠੰਡੀ ਧੀਰੀ ਆ ਜੀ, ਉਹ ਨਹੀਂ ਜਿੱਦਾਂ ਮਰਜ਼ੀ ਆ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਰਸੀ ਤੁਹਾਨੂੰ ਦਿਖਾਈਏ, ਗੱਬਣ ਆ ਵੀ ਤੇ ਚੰਗੇ ਕੱਦ ਕਾਠ 'ਚ। ਤੇ ਆ ਜਰਸੀ ਵੀ ਗੱਬਣ ਆ ਵੀਰ ਜੀ ਨਾ।
ਹਾਂਜੀ ਵੀਰ ਜੀ, ਜਰਸੀ ਇਹ ਵੀ ਕੋਈ ਹਫਤਾ ਲਾ ਜੇ, ਦਸ ਦਿਨ ਲਾ ਜੇ, ਢਿੱਲਾਂ ਢੁੱਲਾਂ ਚੰਗੀਆਂ ਜੇ ਬਣੇਗੀ, ਵੇਖੋ ਭਰਨਾ ਇਹਨੇ।
ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀ ਆਏ?
ਦੁੱਧ ਵੀਰ ਜੀ ਵੀ ਵੀਹ ਲੀਟਰ ਲਾ ਕੇ ਕੱਢੇਗੀ ਨਾਰਮਲ, ਅਠਾਰਾਂ ਲੀਟਰ, ਵੀਹ ਲੀਟਰ। ਵੱਡੀ ਕੱਦ ਕਾਠ ਵਾਲੀ ਜਰਸੀ ਹੈ, ਛੋਟੀ ਨਹੀਂ ਗੀ,
ਅੱਜ ਲੈ ਆ। ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਜੀ।
ਵੱਡੀ ਜਰਸੀ ਹੈ।
ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ ਇੱਥੇ।
ਵਾਹ,
ਚਲੋ ਲੈ ਜਾਓ, ਕੋਈ ਨਹੀਂ, ਉੱਥੇ ਜਾ ਕੇ ਦਿਖਾ। ਜਾਨ 'ਚ ਪੂਰੀ ਨਿੱਗਰ ਆ,
ਉਹ ਖਾਵੇ ਕਰ ਗਿਆ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਅਰੇ ਉਹ
ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਆ ਥਣ ਵੀ, ਹਵਾਨੇ ਤੇ ਵੀ ਨਾੜਾਂ ਚੰਗੀਆਂ ਬਰੀਕ ਬਰੀਕ।
ਠੰਡੀ ਧੀਰੀ ਹੈ ਨਾ, ਇੱਕੋ ਜਗ੍ਹਾ ਹੈ।
ਤੇ ਚਿਹਰਾ ਵੀ ਇਹਦਾ ਦੇਖ ਸਕਦੇ ਜੀ।
ਦੂਜਾ ਸੂਆ ਬੈਠਦਾ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਰੱਖੀਏ ਫਿਰ ਇਹਦਾ ਮੁੱਲ?
ਵੱਡੀ ਪੰਜਾਬ ਵਾਲੀ ਜਰਸੀ ਹੈ ਵੀਰ ਜੀ, ਤੁਹਾਨੂੰ ਪਤਾ ਦੁੱਧ ਵੀ ਇਹਨੇ ਭਰਨਾ ਆ, ਅਠਾਰਾਂ ਵੀਹ ਲੀਟਰ ਦਾ ਨਾਰਮਲ ਕੱਢੇਗੀ ਨਾ, ਬੰਦੇ ਸੇਵਾ ਵਾਲਾ ਵੀਰ ਵੀ ਲੈ ਜੂਗਾ, ਵੱਧ ਹੀ ਭਰ ਸਕਦਾ ਹੈ।
ਹਾਂਜੀ ਹਾਂਜੀ,
ਤੇ ਮੁੱਲ ਕਰਨ ਨੂੰ ਇਹਦਾ ਵੀ ਭਾਵੇਂ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਦੀ ਕਰ ਦਈਏ ਛੋਟ ਛਾਟ ਹੋਰ।
ਹਾਂਜੀ ਹਾਂਜੀ।
ਪੰਜ ਹਜ਼ਾਰ ਹੀ ਹੋਰ ਛੱਡ ਦੇਣਾ ਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਹੋਰ।
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ। ਬਾਕੀ ਕੋਈ ਨਹੀਂ ਵੀਰ ਕੋਈ ਫੋਨ ਲਾਏ, ਹੋਰ ਮਾਨਤਾਨ ਕਰਾਂਗੇ ਪੂਰਾ। ਵਹਿੜਾਂ ਵੱਡੀਆਂ ਪਰ ਵੀਰ ਇੱਥੇ ਆ ਕੇ ਤਸੱਲੀ ਕਰਕੇ ਕੋਈ ਖੜੇ, ਕੋਈ ਉਹੋ ਜਿਹਾ ਨਹੀਂ ਹੈ।
ਠੀਕ ਆ, ਠੀਕ ਜੀ।
ਹਾਂਜੀ ਹਾਂਜੀ।
ਤੇ ਆ ਸੂਈ ਸਵਾਈ ਜੇ
ਇਹ ਸੂਈ ਸਵਾਈ ਜਰਸੀ ਆ ਗਈ ਜੇ, ਐਰ ਸ਼ਹਿਰਨ
ਜਰਸੀ ਜਿਹੜੇ ਲੱਭਦੇ ਆ ਮੋਟੇ ਡੇਲੇ ਵਾਲੀ।
ਮੋਟਾ ਡੇਲਾ ਕੀ ਲੱਭਦੇ। ਵੇਖੋ ਸਪੈਸ਼ਲ ਬਰੀਡ ਵੇਖੋ, ਅੱਖ ਵੇਖੋ ਤੇ ਬੂਥੀ ਵੇਖੋ ਦੀ ਜਰਸੀ ਦੀ।
ਹਾਂ, ਦੇਖ ਸਕਦੇ ਅੱਖਾਂ ਪੂਰੀਆਂ ਇਹਦੀਆਂ ਜਿਹੜੀਆਂ ਵਾ ਮੋਟੀਆਂ ਅੱਖਾਂ ਆ,
ਪਹਿਲਾ ਸੂਆ ਜੇ, ਥੱਲਿਓਂ ਵੇਖੋ ਕਿਤੇ ਕਮਾ ਦੇ ਮੈਂ ਜਿੱਦਾਂ ਕਹੀ ਜਾਂ ਤੂਫਾਨ ਬੱਧੇ ਆ, ਉਹ ਚੀਜ਼ ਆ ਥੱਲਿਓਂ ਵੇਖੋ।
ਤੇ ਥੱਲਿਓਂ ਵੀ ਚੰਗੀ ਆ। ਹਾਂਜੀ, ਕਿੰਨੇ ਚਿਰ ਦੀ ਸੂਈ ਆ?
ਸੂਈ ਨੂੰ ਅਜੇ ਤੀਜਾ ਦਿਨ ਜੇ, ਵੱਛੀ ਮਗਰ ਵੱਛੀ ਵੀ ਟੌਪ ਦੀ ਬਹੁਤ ਆ ਗਈ।
ਮਗਰ ਕੀ ਆ ਜਿਹੜੀ ਅਰਸ਼ਰ ਦੀ ਵੱਛੀ ਜੇ ਮਗਰ, ਆਹ ਵਾਲੀ ਵੱਛੀ ਜੇ ਇਹਦੇ ਮਗਰ, ਸੋਹਣੀ ਵੱਛੀ ਆ ਇਹਦੇ ਮਗਰ।
ਆਇਆ ਸ਼ਹਿਰ ਦੀ ਵੱਛੀ ਆ ਗਈ ਜੀ। ਖੋਲੀ ਆ
ਆ ਜਾ ਲੈ ਆਓ ਜੀ। ਬਿਲਕੁਲ ਛੋਟਾ ਜਿਹਾ ਫੇਸ ਆ, ਨਿੱਕੇ ਨਿੱਕੇ ਕੰਨ ਆ ਇਹਦੇ।
ਥੱਲਿਓਂ ਵਿਖਾਓ ਤੁਸੀਂ ਯਾਰ,
ਲੈ ਜਾ। ਬਾਕੀ ਜਿੱਦਾਂ ਕਿ ਆਮ ਜਰਸੀਆਂ ਦਾ ਕੱਦ ਹੁੰਦਾ ਵਾ, ਓਡਾ ਕੀ ਇਹਦਾ ਕੱਦ ਆ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਜੇ ਚਲੋ ਭਲਾ ਵੀ ਹੈਗੀਆਂ ਵਾ ਨਿੱਕੀ ਬਹਾਨੇ ਤੇ ਆਪਾਂ ਦੇਖ ਸਕਦੇ ਹਾਂ।
ਬਹੁਤ ਸ਼ਾਨਦਾਰ ਹੈ, ਠੰਡੀ ਧੀਰੀ ਹੈ।
ਸੂਆ ਕਿੰਨਵਾ ਇਹਦਾ?
ਇਹ ਪਹਿਲਾ ਸੂਆ ਯਾਰ ਕੀ ਵੀਰ ਜੀ, ਪਹਿਲਾ ਸੂਆ ਜੇ
ਅੱਛਾ, ਪਹਿਲਾ ਹੀ ਸੂਆ ਹੈ। ਤੇ ਥੱਲਿਓਂ ਚੰਗੀ ਸਫਾਈ ਤੇ ਤਿਆਰ ਹੋਈ ਆ।
ਵੀਰ ਜੀ। ਥੱਲੇ ਵੀ ਤੇ ਦੁੱਧ ਨੂੰ ਵੀ ਖਰੀ ਆ, ਸਟਾਰਟਿੰਗ ਤੇ ਬਹੁਤ ਵਧੀਆ ਚੱਲੀ, ਬੌਲੇ ਤੇ ਅਜੇ ਘੱਟੋ ਘੱਟ ਤੇਰਾਂ ਚੌਦਾਂ ਲੀਟਰ ਲਾਗੇ ਬੋਲਾ ਹੀ ਆ।
ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਅਠਾਰਾਂ ਲੀਟਰ ਕੱਢੇਗੀ ਵੱਛੀ, ਜਿੱਦਾਂ ਦਾ ਰਿਕਾਰਡ ਆ ਨਾ।
ਅੱਛਾ,
ਹਾਂਜੀ ਹਾਂਜੀ, ਬਹੁਤ ਦੁੱਧ ਵਾਲੀ ਬਰੀਡ ਆ ਵੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਭਾਵੇਂ ਸੱਠ ਕਰਵਾ ਲਓ, ਭਾਵੇਂ ਪਚਵੰਜਾ ਕਰਾ ਲਓ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਬਵੰਜਾ ਹਜ਼ਾਰ ਦੀ।
ਹਾਂਜੀ, ਅੱਛਾ, ਬਵੰਜਾ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਛੋਟ ਛਾਟ ਕਰ ਦੋਗੇ।
ਦੋ ਹਜ਼ਾਰ ਉਹ ਛੱਡ ਦਾਂਗੇ, ਪੰਜਾਹ ਹਜ਼ਾਰ ਦੀ ਦੇ ਦਾਂਗੇ ਵੱਛੀ।
ਅੱਛਾ,
ਦੁੱਧ ਭਰਨ ਵਾਲੀ ਵੱਛੀ ਆ, ਠੰਡੀ ਧੀਰੀ ਆ ਕੇ ਵੇਖੋ ਥੱਲੇ।
ਅਜੇ ਤੇ ਚਲੋ ਦੁੱਧ ਤੇ ਆਉਣਾ ਆ ਇਹਨੇ ਹਨਾ।
ਹਾਂਜੀ, ਨਹੀਂ ਐ ਟਾਈਮ ਬੌਲੇ ਦੇ ਸਟਾਰਟਿੰਗ ਵੀ ਵੀਰ ਜੀ ਬਹੁਤ ਵਧੀਆ ਦੀ।
ਹਾਂਜੀ, ਤੇ ਆਹ ਵੱਛੀ ਮਗਰ ਐਰ ਸ਼ਹਿਰ ਵੱਛੀ ਇਹਦੇ ਮਗਰ।
ਹਾਂਜੀ ਹਾਂਜੀ, ਬਾਕੀ ਇਹ ਭਰੇਗੀ ਦੁੱਧ ਵਾਲੀ ਹੈ।
ਠੀਕ ਹੈ। ਤੇ ਹੁਣ ਜਿਹੜੀ ਵਿਖਾਉਣੀ ਆ ਉਹਦਾ ਬੱਚਾ ਆ ਜੇ,
ਹਾਂਜੀ, ਆ ਜੇ ਪਰਲਾ ਵੱਛਾ ਹੈ।
ਜਿਹੜੀ ਹੁਣ ਦਿਖਾਉਣੀ ਇਹਦੇ ਬੱਚਾ ਨਾਲ ਜਿਹੜਾ ਇਹਦਾ ਨਾਲ ਹੀ ਹੈ। ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਵੀ ਕੋਈ ਪੰਜ ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਇਸ ਟਾਈਮ ਦਸ ਲੀਟਰ ਲੱਗੇ ਜੇ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਤੇਰਾਂ ਤੇਰਾਂ ਬਾਰਾਂ ਤੇਰਾਂ ਇੰਨਾ ਭਰੀ ਜਾਏਗੀ ਜੀ।
ਤੋਰ ਦੋ ਫਿਰ।
ਹਾਂਜੀ, ਇਹ ਵੀ ਕ੍ਰੋਸ ਆ, ਗਰਮੀ ਵਾਲੀ ਆ।
ਤੇ ਇਹਦਾ ਫਿਰ ਮੁੱਲ
ਵੀਰ ਜੀ ਮੁੱਲ ਕਰਾਉਣ ਨੂੰ ਇਹਦਾ ਭਾਵੇਂ ਪੰਤਾਲੀ ਕਰਾ ਲਓ, ਪੰਜਾਹ ਕਰਾ ਲਓ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਕਰਨੀ ਕਿ ਛੋਟ ਛਾਟ ਹੋਰ?
ਹਾਂਜੀ ਹਾਂਜੀ ਕਰਾਂਗੇ, ਕਰਨੀ ਕਿਉਂ ਨਹੀਂ ਵੀਰ ਜੀ, ਛੋਟ ਨਹੀਂ ਸੈਂਤੀ ਨਹੀਂ, ਫਿਰ ਪੂਰੇ ਪੈਂਤੀ ਦੀ ਜਾਣ ਦਿੰਦੇ ਹਾਂ ਦੋ ਹਜ਼ਾਰ ਹੀ ਹੋਰ।
ਸੈਂਤੀ ਹਜ਼ਾਰ ਦੀ ਦੇ ਦਈਏ। ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾਨ ਕਰਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਇੱਕ ਆ ਵੀ ਵੈੜ ਚੰਗੀ, ਪਰ ਇਹਦੀ ਹੁਣ ਗੱਲ ਹੋ ਗਈ ਆ, ਦੋ ਕੱਲ੍ਹ ਦੀਆਂ ਚਲ ਗਈਆਂ, ਇਹ ਵੀ ਉਹਨਾਂ ਲਈ ਆ।
ਅੱਛਾ, ਇਹ ਵੇਗੀ ਆ।
ਹਾਂਜੀ ਹਾਂਜੀ ਇਹ ਵੇਗੀ ਜੀ। ਹਾਂਜੀ ਹਾਂਜੀ ਬਾਕੀ ਆਰਡਰਾਂ ਦੇ ਲੈ ਕੁਛ
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਇੱਥੇ ਆ ਕੇ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦ ਕੇ ਖੜੇ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।